ਲਓ ਜੀ, ਲਗਾਤਾਰ ਪੈ ਰਹੀ ਭਾਰੀ ਬਾਰਿਸ਼ ਦੇ ਚੱਲਦਿਆਂ ਹੁਣ ਮੌਸਮ ਵਿਭਾਗ ਦੇ ਵੱਲੋਂ ਵੱਡੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਆ ਜ਼ਿਲ੍ਹਿਆਂ ਦੇ ਵਿੱਚ ਖਾਸ ਕਰਕੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ, ਇਸ ਕਰਕੇ ਲੋਕ ਸਾਵਧਾਨ ਹੋ ਜਾਣ। ਇਸ ਤੋਂ ਇਲਾਵਾ ਹੋਰ ਵੀ ਖੇਤਰਾਂ ਦੇ ਵਿੱਚ ਯੈਲੋ ਅਤੇ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ। ਦੱਸ ਦਈਏ ਕਿ ਭਾਰੀ ਮੀਂਹ ਨੇ ਪੰਜਾਬ ਦੇ ਵਿੱਚ ਹੜ੍ਹ ਲਿਆ ਦਿੱਤੇ ਨੇ, ਜਿਸ ਦੇ ਚੱਲਦੇ ਹੁਣ ਲਗਾਤਾਰ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਮੀਂਹ ਨਾ ਪਵੇ ਅਤੇ ਪਾਣੀ ਵੀ ਜਿਹੜਾ ਕਿ ਉਹ ਘੱਟ ਹੋ ਜਾਵੇ। ਤਾਂ ਦੱਸ ਦਈਏ ਕਿ ਮੌਸਮ ਨੇ ਪਚਵੰਜਾ ਸਾਲਾਂ ਦਾ ਦੂਸਰੀ ਵਾਰ ਵੱਡਾ ਰਿਕਾਰਡ ਤੋੜ ਦਿੱਤਾ ਹੈ ਮੀਂਹ ਦੇ ਕਰਕੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਦੀ ਵੱਡੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਮੌਸਮ ਵਿਭਾਗ ਦੇ ਵੱਲੋਂ ਲੁਧਿਆਣਾ, jalandhar ਅਤੇ ਕਪੂਰਥਲਾ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਕਈ ਵਿਧਾਨ ਸਭਾ ਖੇਤਰਾਂ ਦੇ ਵਿੱਚ ਔਰੇਂਜ ਅਤੇ ਕਈਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ।
ਅ, ਜੀ, ਮੌਨਸੂਨ ਸਿਸਟਮ ਕਿਉਂਕਿ ਰੀਜਨ ਦੇ ਵਿੱਚ ਕਾਫੀ ਐਕਟਿਵ ਹੈ, ਸੋ ਤਾਂ ਕਰਕੇ ਅ, ਪਿਛਲੇ ਦੋ ਤਿੰਨ ਦਿਨ ਤੋਂ ਕਾਫੀ ਥਾਵਾਂ 'ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ। ਅ, ਅੱਜ ਅ, ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਲੁਧਿਆਣਾ ਦੇ ਵਿੱਚ ਸਤਾਹਠ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਔਰ ਕੱਲ੍ਹ ਵੀ ਚੌਂਤੀ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਜੋ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸਤਾਹਠ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਉਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਸੈਕਿੰਡ ਹਾਈਐਸਟ ਜਿਹੜੀ ਥਰਟੀ ਫਸਟ ਅਗਸਤ ਦੀ ਬਾਰਿਸ਼ ਹੈ। ਔਰ ਇਸੇ ਤਰ੍ਹਾਂ ਤੀਹ ਅਗਸਤ ਨੂੰ ਚੌਂਤੀ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ ਔਰ ਉਹ ਵੀ ਤੀਹ ਅਗਸਤ ਦੀ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਹਾਈਐਸਟ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਔਰ ਇਹਦੇ ਨਾਲ ਨਾਲ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਛੱਬੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਕਿਉਂਕਿ ਮੌਨਸੂਨ ਸਿਸਟਮ ਦੇ ਐਕਟਿਵ ਹੋਣ ਕਰਕੇ, ਕਲਾਊਡੀ ਕੰਡੀਸ਼ਨਸ ਬਣਨ ਕਰਕੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਗਈ। ਸੋ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਛੱਬੀ ਡਿਗਰੀ ਸੈਂਟੀਗ੍ਰੇਡ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਇਕੱਤੀ ਅਗਸਤ ਦਾ second lowest day time temperature observe ਕੀਤਾ ਗਿਆ। ਇਹਦੇ ਤੋਂ ਪਹਿਲਾਂ ਦੋ ਹਜ਼ਾਰ ਛੇ ਦੇ ਵਿੱਚ ਪੱਚੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਆਬਜ਼ਰਵ ਕੀਤਾ ਗਿਆ ਸੀ ਔਰ ਕੱਲ੍ਹ ਛੱਬੀ ਡਿਗਰੀ ਸੈਂਟੀਗ੍ਰੇਡ ਆਬਜ਼ਰਵ ਕੀਤਾ ਗਿਆ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਬਾਈ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਫਿਲਹਾਲ ਜਿਹੜਾ ਮੌਨਸੂਨ ਸਿਸਟਮ ਆਉਣ ਵਾਲੇ ਦੋ ਦਿਨ ਵੀ ਰੀਜਨ ਦੇ ਵਿੱਚ ਐਕਟਿਵ ਹੈ। ਸੋ ਇਹਦੇ ਕਰਕੇ ਅੱਜ ਔਰ ਕੱਲ੍ਹ ਸਪੈਸ਼ਲੀ ਦੋ ਦਿਨ ਜਿਹੜਾ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਹੈਵੀ ਬਾਰਿਸ਼ ਹੋ ਸਕਦੀ ਹੈ। ਔਰ ਇਹਦੇ ਵਾਸਤੇ I am D ਵੱਲੋਂ ਨਾਰਥ ਈਸਟਰਨ ਡਿਸਟ੍ਰਿਕਟਸ ਲਈ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਲਈ ਰੈੱਡ ਅਲਰਟ, ਜਿਹਦੇ ਵਿੱਚ ਲੁਧਿਆਣਾ, jalandhar, ਕਪੂਰਥਲਾ ਡਿਸਟ੍ਰਿਕਟਸ ਆਉਂਦੇ ਨੇ, ਇਹਨਾਂ ਵਾਸਤੇ ਰੈੱਡ ਅਲਰਟ ਔਰ ਬਾਕੀ ਜਿਹੜੇ ਸੈਂਟਰਲ ਡਿਸਟ੍ਰਿਕਟਸ ਨੇ ਉਹਨਾਂ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ, ਜਦੋਂ ਕਿ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸੇ ਤਰ੍ਹਾਂ ਕੱਲ੍ਹ ਦੋ ਤਰੀਕ ਨੂੰ ਵੀ ਆਲਮੋਸਟ ਸਾਰੇ ਹੀ ਜਿਹੜੇ ਨਾਰਥ ਈਸਟਰਨ ਡਿਸਟ੍ਰਿਕਟਸ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ, ਜਦੋਂ ਕਿ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਹੈ। ਔਰ ਉਹਦੇ ਤੋਂ ਬਾਅਦ ਜਿਹੜੀ ਐਕਟੀਵਿਟੀ ਤਿੰਨ ਤਰੀਕ ਤੋਂ ਥੋੜ੍ਹੀ ਘੱਟ ਹੋ ਸਕਦੀ ਹੈ। ਤਿੰਨ ਤਰੀਕ ਨੂੰ ਸਿਰਫ ਪਠਾਨਕੋਟ ਔਰ ਹੁਸ਼ਿਆਰਪੁਰ ਡਿਸਟ੍ਰਿਕਟਸ ਦੇ ਵਿੱਚ ਯੈਲੋ ਅਲਰਟ ਹੈ ਔਰ ਬਾਕੀ ਕਿਸੇ ਡਿਸਟ੍ਰਿਕਟਸ ਦੇ ਵਿੱਚ ਕੋਈ ਅਲਰਟ ਨਹੀਂ ਹੈ। ਸੋ ਅੱਜ ਔਰ ਕੱਲ੍ਹ ਦੋ ਦਿਨ ਜਿਹੜਾ ਕਾਫੀ ਥਾਵਾਂ 'ਤੇ ਹੈਵੀ ਬਾਰਿਸ਼ ਹੋ ਸਕਦੀ ਹੈ, ਗਰਜ ਚਮਕ ਵੀ ਹੋ ਸਕਦੀ ਹੈ ਔਰ ਤਿੰਨ ਤਰੀਕ ਤੋਂ ਬਾਅਦ ਕੰਡੀਸ਼ਨਸ ਥੋੜ੍ਹੀਆਂ ਠੀਕ ਹੋਣ ਦਾ
ਮੈਮ, ਅਗਸਤ ਮਹੀਨੇ ਦੀ ਜੇਕਰ ਆਲ ਓਵਰ ਬਾਰਿਸ਼ ਦੀ ਗੱਲ ਕੀਤੀ ਜਾਵੇ ਤਾਂ ਉਹਦਾ ਕਿੰਨੇ ਕੁ ਮੀਂਹ ਜਿਹੜਾ ਕਿੰਨੇ ਐਮਐਮ ਤੱਕ ਪੈ ਚੁੱਕਾ ਤੇ ਐਵਰੇਜ ਕਿੰਨਾ?
ਅਨੁਮਾਨ ਜੀ, ਜੇ ਅਸੀਂ ਲੁਧਿਆਣੇ ਦੀ ਬਾਰਿਸ਼ ਅਗਸਤ ਮਹੀਨੇ ਦੀ ਦੇਖੀਏ ਤਾਂ ਲੁਧਿਆਣੇ ਵਿੱਚ ਅਗਸਤ ਮਹੀਨੇ ਦੀ ਨਾਰਮਲ ਬਾਰਿਸ਼ ਇੱਕ ਸੌ ਨੱਬੇ ਪੁਆਇੰਟ ਤਿੰਨ ਮਿਲੀਮੀਟਰ ਹੈ ਔਰ ਇਸ ਵਾਰੀ ਤਿੰਨ ਸੌ ਚੌਦਾਂ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਅਗਸਤ ਮਹੀਨੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਕਹਿ ਸਕਦੇ ਵੀ ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ ਉਹ ਵਾਧੂ ਮੀਂਹ ਪੈਣ ਕਰਕੇ ਵੀ ਜਿੱਦਾਂ ਲੁਧਿਆਣਾ 'ਚ ਵੀ ਬਹੁਤ ਥਾਵਾਂ ਤੇ ਕਿਤੇ ਕਿਤੇ ਵਾਟਰ ਲੋਗਿੰਗ ਜਾਂ ਜਿਹੜੇ ਪਾਣੀ ਖੜ੍ਹਨ ਦੀਆਂ ਲਗਾਤਾਰ ਸਮੱਸਿਆਵਾਂ ਆ ਰਹੀਆਂ ਨੇ।
ਬਿਲਕੁਲ ਜੀ, ਕਿਉਂਕਿ ਬਾਰਿਸ਼ ਨਾਰਮਲ ਤੋਂ ਕਾਫੀ ਉੱਪਰ ਹੋ ਗਈ ਹੈ, ਕਿਉਂਕਿ ਨਾਰਮਲ ਇੱਕ ਸੌ ਨੱਬੇ ਪੁਆਇੰਟ ਤਿੰਨ ਮਿਲੀਮੀਟਰ ਹੈ ਔਰ ਇਸ ਵਾਰੀ ਤਿੰਨ ਸੌ ਚੌਦਾਂ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਅਗਸਤ ਵਿੱਚ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਤੋਂ ਲਗਭਗ ਇੱਕ ਸੌ ਚੌਵੀ ਪੁਆਇੰਟ ਤਿੰਨ ਮਿਲੀਮੀਟਰ ਉੱਪਰ ਹੈ।
ਅੱਛਾ ਮੈਮ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਅਮੂਮਨ ਦੇਖਿਆ ਜਾਂਦਾ ਹੈ ਕਿ ਸਤੰਬਰ ਮਹੀਨੇ ਤੱਕ ਜਿਹੜਾ ਮੌਨਸੂਨ ਐਕਟਿਵ ਰਹਿੰਦਾ, ਉਸ ਤੋਂ ਬਾਅਦ ਫਿਰ ਮੌਨਸੂਨ ਜਿਹੜਾ ਉਹ ਵਾਪਸੀ ਜਾਂ ਖਤਮ ਹੋ ਜਾਂਦਾ ਹੈ। ਸੋ ਲੱਗਦਾ ਕਿ ਇਸ ਵਾਰ ਸਤੰਬਰ ਦੇ ਵਿੱਚ ਜਿੱਦਾਂ ਅੱਜ ਪਹਿਲੀ ਤਰੀਕ ਹੈ, ਬਹੁਤ ਜਿੱਦਾਂ ਹੈਵੀ ਰੇਨ ਅੱਜ ਵੀ ਪੈ ਰਹੀ ਹੈ, ਸੋ ਸਤੰਬਰ ਮਹੀਨੇ ਦੇ ਵਿੱਚ ਵੀ ਲੱਗਦਾ ਕਿ ਐਵਰੇਜ ਹੀ ਐਵਰੇਜ ਤੋਂ ਜ਼ਿਆਦਾ ਬਾਰਿਸ਼ ਹੋਣ ਦਾ ਅਨੁਮਾਨ ਹੋ ਸਕਦਾ ਹੈ?
ਜੀ, ਸਪਟੈਂਬਰ ਮਹੀਨੇ ਦੀ ਨਾਰਮਲ ਬਾਰਿਸ਼ ਲੁਧਿਆਣਾ ਦੀ ਇੱਕ ਸੌ ਛੇ ਮਿਲੀਮੀਟਰ ਹੈ। ਸੋ ਫਿਲਹਾਲ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਨੀਅਰ ਨਾਰਮਲ ਬਾਰਿਸ਼ ਸਪਟੈਂਬਰ ਮਹੀਨੇ ਦੇ ਵਿੱਚ ਵੀ ਰਿਕਾਰਡ ਕੀਤੀ।
ਉੱਥੇ ਹੀ ਭਾਰੀ ਮੀਂਹ ਦੇ ਕਰਕੇ ਲੁਧਿਆਣਾ ਦੇ ਚੌੜੇ ਬਾਜ਼ਾਰ ਦੇ ਵਿੱਚ ਦੋ ਮੰਜ਼ਲਾ ਬਿਲਡਿੰਗ ਡਿੱਗਣ ਦਾ ਵੱਡਾ ਹਾਦਸਾ ਸਾਹਮਣੇ ਆਇਆ। ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਲਾਕੇ ਦੀ ਬਿਜਲੀ ਸਪਲਾਈ ਬੰਦ ਹੋ ਗਈ ਹੈ। ਲੋਕਾਂ ਦੇ ਮੁਤਾਬਿਕ ਝੱਜਰ ਹਾਲਾਤ ਦੇ ਵਿੱਚ ਬਿਲਡਿੰਗ ਦੇ ਵਿੱਚ ਕੋਈ ਨਹੀਂ ਰਹਿੰਦਾ ਸੀ, ਪਰ ਇੱਥੇ ਜਿਹੜਾ ਕਿ ਬਿਲਡਿੰਗ ਢਹਿ ਢੇਰੀ ਹੋ ਗਈ, ਜਿਸ ਕਰਕੇ ਕੋਈ ਵੱਡੇ ਹਾਦਸੇ ਦਾ ਬਚਾਅ ਹੋ ਗਿਆ।
ਮਾਰਕੀਟ ਚੱਲਦੀ ਹੈ, ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਹਾਂਜੀ ਹਾਂਜੀ ਇਹ ਇਹ ਬਹੁਤ ਜ਼ਬਰਦਸਤ ਬਚਾਅ ਹੋਇਆ ਜੀ। ਦੇਖੋ, ਇਹ ਸੁਬਾਹ ਸੁਬਾਹ ਦੇ ਟਾਈਮ ਹੋਈ ਹੈ, ਜੇ ਕਿਤੇ ਦਿਨ ਦੇ ਟਾਈਮ ਹੁੰਦੀ ਤਾਂ ਇੱਥੇ ਦੇਖੋ ਜੀ ਹਰ ਵੇਲੇ ਆਵਾਜਾਈ ਹੁੰਦੀ ਹੈ ਔਰ ਬਿਲਕੁਲ ਚੌੜੇ ਬਾਜ਼ਾਰ ਦੇ ਨੀਅਰ ਹੈ ਇਹ ਜਗ੍ਹਾ, ਠੀਕ ਹੈ ਨਾ ਜੀ। ਇੱਥੇ ਬਹੁਤ ਵੱਡਾ ਦੁਰਘਟਨਾ ਹੋ ਸਕਦੀ ਸੀ, ਮਗਰ ਇਹਦਾ ਬਚਾਅ ਹੋ ਗਿਆ। ਮਗਰ ਦੇਖੋ, ਜਿਹਦੀ ਬਿਲਡਿੰਗ ਹੈ, ਨਾ ਉਹ ਬੰਦਾ ਮੌਕੇ 'ਤੇ ਪਹੁੰਚਿਆ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਦੇਖਣ ਆਇਆ ਵਾ। ਤੁਸੀਂ ਦੇਖੋ, ਰੋਡ ਕਲੋਜ਼ ਹੋਇਆ ਪਿਆ ਵਾ, ਸ- ਤਾਰਾਂ ਦਾ ਦੇਖੋ ਕੀ ਹਾਲ ਹੈ, ਤਾਰਾਂ ਸਾਰੀਆਂ ਟੁੱਟ ਕੇ ਥੱਲੇ। ਤਾਂ ਬਚਾਅ ਹੋ ਗਿਆ, ਪਾਣੀ ਦੇ ਵਿੱਚ ਕਰੰਟ ਆ ਸਕਦਾ ਸੀਗਾ, ਪਟਾਕੇ ਜੇ ਵੱਜਿਆ ਤਾਂ ਲਾਈਟ ਬੰਦ ਹੋ ਗਈ। ਇਹ ਤਾਂ ਇਹ ਤਾਂ ਬਿਲਕੁਲ ਚਾਹੀਦਾ ਹੀ।
ਲੱਗਦਾ ਕਿ ਪਹਿਲਾਂ ਪ੍ਰਸ਼ਾਸਨ ਨੂੰ ਇਹਦਾ ਹੱਲ ਕਰਨਾ ਚਾਹੀਦਾ ਸੀ।
ਦੇਖੋ, ਜਿਹੜੀਆਂ ਸ਼ਹਿਰ ਦੇ ਵਿੱਚ ਕਈ ਜਗ੍ਹਾ ਇਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਕੋਈ ਕਿੰਨੇ ਕਿੰਨੇ ਸਾਲਾਂ ਤੋਂ ਕੋਈ ਜਿਹਦਾ ਕੋਈ ਵਾਲੀ ਵਾਰਸ ਦੇਖਣ ਵਾਲਾ ਹੈ ਹੀ ਨਹੀਂ ਹੈ, ਕਿ ਕਾਰਪੋਰੇਸ਼ਨ ਨੂੰ ਚਾਹੀਦਾ ਹੈ ਜਿਹੜੀ ਬਿਲਡਿੰਗ ਇਸ ਤਰ੍ਹਾਂ ਦੀ ਖਸਤਾ ਹਾਲਤ 'ਚ ਹੈ, ਉਹਨੂੰ ਢਾਹ ਕੇ ਉਹਨੂੰ ਢਾਹ ਕੇ ਬਿਲਕੁਲ ਪੱਧਰਾ ਪਲਾਟ ਕਰਕੇ ਛੱਡ ਦਿਓ। ਅਗਰ ਨਹੀਂ ਮਾਲਕਾਂ ਨੂੰ ਜ਼ਰੂਰਤ ਹੈ, ਕਈ ਅਗਲਿਆਂ ਨੂੰ ਨਹੀਂ ਜ਼ਰੂਰਤ ਹੈ, ਅਗਰ ਬਿਲਡਿੰਗ ਦੀ ਜਗ੍ਹਾ ਦੀ ਨਹੀਂ ਜ਼ਰੂਰਤ ਹੈ, ਤੁਸੀਂ ਉਹਨੂੰ ਢਾਹ ਤਾਂ ਦਿਓ ਕਮ ਸੇ ਕਮ। ਕਿਸੇ ਦੀ ਜਾਨ ਚੱਲ ਜਾਂਦੀ, ਫੇਰ ਕੀ ਕਰ ਲੈਂਦੇ?
आज सोमवार है, सोमवार को गुड़ मंडी बंद होती है।
ਦੇਖੋ ਨਾ, ਅੱਜ ਸੋਮਵਾਰ ਕਰਕੇ ਮਾਰਕੀਟਾਂ ਬੰਦ ਹੁੰਦੀਆਂ ਵਾ, ਮਾਰਕੀਟ ਉਹਦੇ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ ਜੀ, ਇਹਦਾ ਬਚਾਅ ਹੋ ਗਿਆ ਪ੍ਰਸ਼ਾਸਨ।
मार्केट बंद होने की वजह से ये हादसा हुआ है, बहुत बचाव हो गया। ਸਵੇਰੇ ਇੱਥੇ ਆਂਦੇ ਸਮੇਂ ਨਾ ਕਿ ਸ਼ਟਰ ਤੇ ਕਰੰਟ ਆ ਰਿਹਾ ਸੀਗਾ। ਸਾਡੇ ਨਾਰੀ ਸਾਹਿਬ ਬੋਲੇ ਕਿ ਵਾਸਤੇ ਧਿਆਨ ਰੱਖਿਓ, ਕਰੰਟ ਆ रहा है। तो सवेरे आके देखी बिल्डिंग गिर गिर चुकी थी। हमें पानी कम से कम गोडे गोडे पानी था हमारे यहाँ, दुकानें पानी निकलने से जगह नहीं थी। तो मुश्किल से देखिए करंट आ रहा, करंट आ रहा, करीब एक घंटा लग गया दुकान शटर खोलने के लिए, हाथ के लिए हम दुकान खोली है। तो नुकसान तो काफ़ी हुआ भी है।
ਅੱਛਾ, ਲੱਗਦਾ ਇਹ ਬਿਲਡਿੰਗ ਜਿਹੜੀ ਹੈ ਜੱਜਰ ਹਾਲਤ 'ਚ ਪਈ ਸੀਗੀ, ਵੱਡਾ ਹਾਦਸਾ, ਵੱਡਾ ਨੁਕਸਾਨ।
बिल्कुल जी, बहुत डर लग रहा है।
ਇਹ ਤਾਂ ਬਹੁਤ ਵੱਡਾ ਬਹੁਤ ਵੱਡਾ ਬਚਾਅ ਹੋ ਗਿਆ ਜੀ, ਕੋਈ ਸੀਗਾ ਨਹੀਂ।
जितनी पुरानी बिल्डिंग आ गई हैं, गवर्नमेंट से अप्लाई करते हैं कि जितनी भी पुरानी बिल्डिंग है ना, तो खारिज कर दीजिए, बंद की जाए, या तो उसकी रिपेयरिंग करो, या तो बंदा को रखे वो रहे वहीं को रहे, तभी कोई है नहीं।
ਹਾਦਸਾ ਹੋ ਸਕਦਾ ਸੀਗਾ, ਬਚਾਅ ਹੋਇਆ ਜਿਹੜਾ।
बिल्कुल सर जी, सुबह बचाव हो गया बहुत है। मैं क्यों ठाकुर जी कृपा से कि बच गए बैठे, नहीं तो आप बहुत मुश्किल होती है। अगर ये प्रॉब्लम दिन में होता तो काफ़ी बहुत बड़ा नुकसान होता। तो मैं तो कहता हूँ जी, आप प्रशासन भी अप्लाई करता हूँ जी, पुरानी बिल्डिंग खारिज करो, ख़त्म करे, या अपनी रिपेयरिंग करें इसकी भी, या सेटिंग करे कोई भी तक नुकसान नहीं।
अच्छा, इसके मालिक आए हैं?
नहीं, मालिक अभी तक कोई नहीं है, सूचना सबको दे चुकी है, सबको पता चल गया बिल्डिंग गिर चुकी है। अभी संभालने के लिए देखने कोई नहीं आ रहा है कि बरसात भीगी जा रही है, बरसात तीन दिन से लगातार हो रही है।
ਬਤਾ ਦਈਏ ਕਿ ਭਾਰੀ ਮੀਂਹ ਨੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਮਚਾਈ ਹੋਈ ਹੈ। ਜੇਕਰ ਗੱਲ ਹੜ੍ਹਾਂ ਦੀ ਕੀਤੀ ਜਾਵੇ ਤਾਂ ਕਈ ਖੇਤਰਾਂ ਦੇ ਵਿੱਚ ਹੜ੍ਹ ਆ ਚੁੱਕੇ ਨੇ, ਜਿਸ ਕਰਕੇ ਲੋਕਾਂ ਦਾ ਜਨ ਜੀਵਨ ਪ੍ਰਭਾਵਿਤ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।